ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Baljinder's Kitchen channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਕੜਾਹੀ ਦੇ ਵਿੱਚ ਆਪਾਂ ਪਾ ਦਿੱਤਾ ਜੀ ਇੱਕ ਵੱਡਾ ਚਮਚਾ ਦੇਸੀ ਘਿਓ ਦਾ, ਇਹਦੇ ਵਿੱਚ ਪਾ ਦਿੱਤਾ ਜੀਰਾ। ਜੀਰੇ ਨੂੰ ਆਪਾਂ ਥੋੜਾ ਜਿਹਾ ਸੇਕ ਲਵਾ ਲੈਂਦੇ ਆ ਤੇ ਇਸ ਤੋਂ ਬਾਅਦ ਆਪਾਂ ਪਾਣੇ ਆ ਪਿਆਜ਼। ਦੋ ਪਿਆਜ਼ ਆਪਾਂ ਚੌਪ ਕੀਤੇ ਹੋ ਆ, ਇਹ ਪਾ ਦੇਣੇ ਆ। ਤੇ ਇਸ ਤੋਂ ਬਾਅਦ ਆਪਾਂ ਹਰੀ ਮਿਰਚ ਪਾ ਦੇਣੀ ਆ, ਦੋ ਤਿੰਨ ਹਰੀਆਂ ਮਿਰਚਾਂ ਆਪਾਂ ਕੱਟ ਕੇ ਰੱਖੀਆਂ ਆ। ਤੇ ਪਹਿਲਾਂ ਆਪਾਂ ਪਿਆਜ਼ਾਂ ਨੂੰ ਥੋੜ੍ਹਾ ਜਿਹਾ ਸੇਕ ਲਵਾ ਲੈਂਦੇ ਆ ਜ਼ਿਆਦਾ। ਜਦੋਂ ਵੀ ਆਪਾਂ ਚਟਣੀ ਕੋਈ ਵੀ ਬਣਾਈਏ ਨਾ, ਆਪਾਂ ਇਮਲੀ ਦੀ ਚਟਣੀ ਬਣਾਉਣ ਲੱਗੇ ਆ, ਤੇ ਵੀਡੀਓ ਨੂੰ ਪੂਰੀ ਦੇਖਿਓ, ਸਕਿਪ ਨਾ ਕਰਿਓ, ਫਿਰ ਪਤਾ ਲੱਗਣਾ ਆਪਾਂ ਕਿਹੜੀ ਕਿਹੜੀ ਚੀਜ਼ ਇਹਦੇ ਵਿੱਚ ਪਾਈ ਆ। ਬਹੁਤ ਹੀ ਸਵਾਦ ਇਹ ਚਟਣੀ ਬਣ ਕੇ ਤਿਆਰ ਹੁੰਦੀ ਆ। ਤੇ ਜਦੋਂ ਵੀ ਆਪਾਂ ਕੋਈ ਚਟਣੀ ਬਣਾਈਏ ਤਾਂ ਪਿਆਜ਼ ਨੂੰ ਜਿਹੜਾ ਜ਼ਿਆਦਾ ਨਹੀਂ ਆਪਾਂ ਭੁੰਨਣਾ ਹੈਗਾ, ਤੇ ਬਸ ਇੰਨਾ ਕਿ ਇਹਨੂੰ ਨਰਮ ਕਰਨਾ ਹੈ। ਤੇ ਉਸ ਤੋਂ ਬਾਅਦ ਆਪਾਂ ਜਿਹੜੀਆਂ ਹਰੀਆਂ ਮਿਰਚਾਂ ਪਾਈਆਂ ਨਾ, ਵੀਡੀਓ ਮੇਰੇ ਤੋਂ ਸਕਿਪ ਹੋ ਗਈ ਥੋੜੀ ਜਿਹੀ, ਹਰੀਆਂ ਮਿਰਚਾਂ ਆਪਾਂ ਪਾ ਦਿੱਤੀਆਂ ਤੇ ਇੱਕ ਛੋਟਾ ਜਿਹਾ ਟਮਾਟਰ ਆਪਾਂ ਪੀਸ ਕੇ ਉਹ ਪਾ ਦਿੱਤਾ। ਟਮਾਟਰ ਤੁਸੀਂ ਪਾਉਣਾ ਚਾਹੁੰਦੇ ਆ ਤਾਂ ਪਾ ਲਓ, ਨਹੀਂ ਤਾਂ ਇਹਨੂੰ ਸਕਿਪ ਕਰ ਦਿਓ। ਤੇ ਇਹਨੂੰ ਵੀ ਆਪਾਂ ਪਕਾ ਲੈਂਦੇ ਆ ਇੱਦਾਂ। ਤੇ ਫਿਰ ਇਹ ਤੋਂ ਬਾਅਦ ਆਪਾਂ ਹਲਕੇ ਜਿਹੇ ਮਸਾਲੇ ਪਾਉਣੇ, ਜ਼ਿਆਦਾ ਮਸਾਲੇ ਨਹੀਂ ਪਾਉਣੇ ਆਪਾਂ, ਤੇ ਹਲਕੇ ਹਲਕੇ ਮਸਾਲੇ ਆਪਾਂ ਇਹ 'ਚ ਪਾਉਣੇ। ਪਹਿਲਾਂ ਇਹਨਾਂ ਨੂੰ ਢੱਕ ਕੇ ਆਪਾਂ ਪਕਾਉਣੇ ਆ। ਪਿਆਜ਼, ਟਮਾਟਰ, ਮਿਰਚ ਜਿਹੜੀ ਆ ਨਾ, ਇਹਨੂੰ ਪਕਾਉਣੇ ਆ। ਤੇ ਅੱਜ ਕੱਲ੍ਹ ਜਿਹੜਾ ਆ ਗਰਮੀ ਦਾ ਮੌਸਮ ਆ, ਦਾਲ ਸਬਜ਼ੀ ਖਾਣ ਨੂੰ ਬਿਲਕੁਲ ਮਨ ਨਹੀਂ ਕਰਦਾ, ਇਸ ਕਰਕੇ ਕੋਈ ਵੀ ਚਟਣੀ ਜਿਹੜੀ ਆਪਾਂ ਬਣਾ ਕੇ ਰੱਖੀਏ ਨਾ, ਤੇ ਬਹੁਤ ਹੀ ਵਧੀਆ ਰੋਟੀ ਦੇ ਨਾਲ ਜਿਹੜੀ ਖਾ ਹੋ ਜਾਂਦੀ ਹੈ ਇਹ। ਤੇ ਹੁਣ ਇਹ ਮੈਂ ਰੱਖੀ ਹੋਈ ਸੀ ਇਮਲੀ ਭੇ ਕੇ, ਤੇ ਇਹਨੂੰ ਹੁਣ ਚੰਗੀ ਤਰ੍ਹਾਂ ਆਪਾਂ ਹੱਥ ਦੇ ਨਾਲ ਮੈਸ਼ ਕਰਨਾ। ਹੱਥਾਂ ਨੂੰ ਸਵਾਰ ਕੇ ਸਾਫ਼ ਕਰ ਲਓ, ਤੇ ਕਿਉਂਕਿ ਇਹ ਚਮਚ ਦੇ ਨਾਲ ਤਾਂ ਹੋਣੀ ਨਹੀਂ, ਹੱਥ ਦੇ ਨਾਲ ਹੀ ਐਦਾਂ ਇਹਨੂੰ ਮਸਲ ਕੇ ਜਿਹੜਾ ਆ ਸਵਾਰ ਕੇ ਇਹਦਾ ਪਲਪ ਜਿਹੜਾ ਆ ਅਲੱਗ ਕਰ ਲੈਣਾ ਆਪਾਂ। ਤੇ ਗਿਟਕਾਂ ਵਗੈਰਾ ਜਿਹੜੀਆਂ ਵੇਸਟ ਪਾਰਟ ਇਹਦਾ ਉਹ ਆਪਾਂ ਕੱਢ ਦੇਣਾ ਆ। ਤੇ ਐਦਾਂ ਇਹਨੂੰ ਚੰਗੀ ਤਰ੍ਹਾਂ ਹੱਥਾਂ ਦੇ ਨਾਲ ਮਸਲ ਮਸਲ ਕੇ ਇਹਨੂੰ ਸਵਾਰ ਕੇ ਤੇ ਅਲੱਗ ਕਰ ਦੇਣੇ ਇਹਦੇ ਬੀਜ ਜਿਹੜੇ ਆ। ਤੇ ਫਿਰ ਆਪਾਂ ਜਦੋਂ ਤੱਕ ਆਪਣਾ ਤੜਕਾ ਜਿਹੜਾ ਉੱਧਰ ਭੁੱਜ ਜਾਣਾ ਹੈ, ਤੇ ਆਪਾਂ ਹਲਕਾ ਜਿਹਾ ਉਹਨੂੰ ਨਰਮ ਕਰਨਾ ਹੈ, ਜ਼ਿਆਦਾ ਨਹੀਂ ਪਕਾਉਣਾ ਹੈਗਾ ਤੜਕੇ ਨੂੰ ਵੀ। ਤੇ ਦੇਖੋ ਜਿਹੜੀ ਇਮਲੀ ਸੀ ਆਪਾਂ ਭੇਂਤੀ, ਉਹ ਐਨ ਆਪਾਂ ਸਵਾਰ ਕੇ ਮੈਸ਼ ਕਰ ਲਈ ਆ। ਤੇ ਹੁਣ ਆਪਾਂ ਪਿਆਜ਼ ਨੂੰ ਦੇਖ ਲੈਂਦੇ, ਦੇਖੋ ਇੰਨਾ ਕੁ ਪਿਆਜ਼ ਨੂੰ ਆਪਾਂ ਪਕਾਉਣਾ ਆ। ਤੇ ਇੱਥੇ ਤੁਸੀਂ ਇਹਦੇ ਵਿੱਚ ਜੇ ਹਲਦੀ ਪਾਉਣੀ ਚਾਹੁੰਦੇ ਆ ਤਾਂ ਪਾ ਸਕਦੇ ਆ, ਤੇ ਮੈਂ ਹਲਦੀ ਨਹੀਂ ਪਾਈ, ਤੇ ਮੈਂ ਜਿਹੜੀ ਆਪਾਂ ਪਾਈ ਆ ਦੇਗੀ ਮਿਰਚ ਇਹਦੇ ਵਿੱਚ। ਤੇ ਤੁਸੀਂ ਦੋਨੋਂ ਚੀਜ਼ਾਂ ਪਾਣੀਆਂ ਦੋਨੋਂ ਪਾ ਲਓ, ਨਹੀਂ ਤਾਂ ਹਲਦੀ ਪਾ ਲਓ। ਤੇ ਜਿੰਨਾ ਕੁ ਆਪਣੀ ਚਟਣੀ ਆ ਉਨਾ ਕੁ ਆਪਾਂ ਲੂਣ ਪਾਤਾ, ਦੇਗੀ ਮਿਰਚ ਪਾਤੀ ਤੇ ਲੂਣ ਪਾਤਾ ਹੈ। ਤੇ ਇਹਨਾਂ ਨੂੰ ਸਵਾਰ ਕੇ ਕਰ ਦਿੰਦੇ ਆ ਮਿਕਸ। ਬਹੁਤ ਛੇਤੀ ਇਹ ਚਟਣੀ ਬਣ ਕੇ ਤਿਆਰ ਹੁੰਦੀ ਹੈ, ਸਵਾਦ ਜਿਹੜੀ ਬਹੁਤ ਬਣਦੀ ਆ। ਇਹ ਇੱਕ ਵਾਰੀ ਬਣਾ ਕੇ ਦੇਖੋ ਐਦਾਂ ਇਮਲੀ ਚਟਣੀ, ਬਹੁਤ ਹੀ ਸਵਾਦ ਬਣੂਗੀ। ਇਹ ਖਾਸ ਕਰਕੇ ਗਰਮੀਆਂ ਦੇ ਵਿੱਚ ਤਾਂ ਇਹ ਬਹੁਤ ਹੀ ਵਧੀਆ ਲੱਗਦੀ ਆ। ਤੇ ਜਿਹੜੀ ਆਪਾਂ ਇਮਲੀ ਰੱਖੀ ਸੀ ਨਾ ਮੈਸ਼ ਕਰਕੇ, ਤੇ ਉਹਨੂੰ ਆਪਾਂ ਹੁਣ ਛਾਣ ਲੈਣਾ ਸਵਾਰ ਕੇ।
ਸਾਰਾ ਇਹਦਾ ਜਿਹੜਾ ਆ ਪਲਪ ਆਪਾਂ ਵਿੱਚੋਂ ਇਹਦਾ ਪੂਰਾ ਚਮਚ ਦੇ ਨਾਲ ਕੱਢ ਲੈਣਾ। ਥੋੜ੍ਹਾ ਜਿਹਾ ਆਪਾਂ ਇਹਦੇ ਉੱਤੇ ਸਾਫ਼ ਪਾਣੀ ਹੋਰ ਪਾਵਾਂਗੇ। ਪਹਿਲਾਂ ਇਹਨੂੰ ਸਵਾਰ ਕੇ ਇੱਦਾਂ ਮੈਸ਼ ਕਰ ਲੈਂਦੇ ਆ ਤੇ ਫਿਰ ਆਪਾਂ ਇਹ 'ਤੇ ਥੋੜ੍ਹਾ ਜਿਹਾ ਪਾਣੀ ਜਿਹੜਾ ਆ ਹੋਰ ਪਾ ਕੇ ਤੇ ਜਿੰਨਾ ਵੀ ਇਹਦੇ ਵਿੱਚ ਹੈਗਾ ਗੁੱਦਾ ਸਾਰਾ ਹੀ ਆਪਾਂ ਕੱਢ ਲੈਣਾ ਆ। ਠੀਕ ਆ ਜੀ, ਇੱਕ ਚੀਜ਼ ਹਾਲੇ ਇਹ 'ਚ ਆਪਾਂ ਹੋਰ ਪਾਉਣੀ ਆ ਤੇ ਸਕਿਪ ਨਾ ਕਰਿਓ, ਪੂਰੀ ਦੇਖਿਓ ਵੀਡੀਓ ਨੂੰ। ਤੇ ਥੋੜ੍ਹੇ ਜਿਹਾ ਹਿਲਾ ਦਿੰਨੇ ਆ, ਥੱਲੇ ਨਾ ਲੱਗ ਜਾਵੇ, ਇਸ ਕਰਕੇ ਆਪਾਂ ਜਿਹੜਾ ਇਹਨੂੰ ਹਿਲਾ ਦਿੱਤਾ ਆ। ਤੇ ਹੁਣ ਆਪਾਂ ਇਹਦੇ ਉੱਤੇ ਦੋ ਕੁ ਚਮਚੇ ਪਾਣੀ ਦੇ ਹੋਰ ਪਾ ਲੈਂਦੇ ਆ ਤੇ ਫਿਰ ਆਪਾਂ ਇਹਨੂੰ ਸਵਾਰ ਕੇ ਇੱਕ ਵਾਰੀ ਫਿਰ ਮੈਸ਼ ਕਰ ਦਿੰਨੇ ਆ। ਤੇ ਫਿਰ ਇਹਨੂੰ ਇੱਕ ਇਹਦੇ ਵਿੱਚ ਆਪਾਂ ਹੋਰ ਚੀਜ਼ ਪਾਉਂਦੇ ਆ ਜੀ। ਬਹੁਤ ਹੀ ਸਵਾਦ ਜਿਹੜੀ ਚਟਣੀ ਬਣ ਕੇ ਤਿਆਰ ਹੋਣ ਵਾਲੀ ਆ। ਤੇ ਵੀਡੀਓ ਮੇਰੀ ਚੰਗੀ ਲੱਗਦੀ ਹੁੰਦੀ ਤਾਂ ਵੀਡੀਓ ਨੂੰ ਲਾਈਕ ਕਰਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ। ਇਹ ਗੁੜ ਜਿਹੜਾ ਭੇ ਕੇ ਰੱਖਿਆ ਸੀ ਜੀ, ਕੁੱਟ ਕੇ ਗੁੜ ਭੇ ਦਿੱਤਾ ਸੀ ਤੇ ਇਹਦੀ ਜਗ੍ਹਾ ਤੁਸੀਂ ਖੰਡ ਵੀ ਪਾ ਸਕਦੇ ਆ, ਸ਼ੱਕਰ ਵੀ ਪਾ ਸਕਦੇ ਆ, ਬਰਾਊਨ ਸ਼ੂਗਰ ਜਿਹਨੂੰ ਆਪਾਂ ਬੋਲਦੇ ਆ। ਤੇ ਹੁਣ ਇਹਨੂੰ ਸਵਾਰ ਕੇ ਮਿਕਸ ਕਰਕੇ ਤੇ ਇਹਨੂੰ ਬਸ ਆਪਾਂ ਢੱਕ ਦੇਣਾ ਆ ਤੇ ਇਹਦੇ ਵਿੱਚ ਜਿਹੜਾ ਪਾਣੀ ਹੈ ਨਾ ਉਹ ਐਨ ਸੋਖ ਕਰਨਾ ਆਪਾਂ ਇਹਦਾ ਤੇ ਬਹੁਤ ਸੋਹਣੀ ਚਟਣੀ ਆਪਣੀ ਬਣ ਕੇ ਤਿਆਰ ਹੋ ਜਾਣੀ। ਤੇ ਦੇਖ ਸਕਦੇ ਆ ਤੁਸੀਂ ਚਟਣੀ ਦੇ ਉੱਤੇ ਕਿੰਨੀ ਸੋਹਣੀ ਚਮਕ ਜਿਹੜੀ ਆ ਗਈ ਹੈ। ਬਹੁਤ ਹੀ ਵਧੀਆ ਆਪਣੀ ਚਟਣੀ ਜਿਹੜੀ ਇਮਲੀ ਦੀ ਖੱਟੀ ਮਿੱਠੀ ਬਣ ਕੇ ਤਿਆਰ ਹੋ ਗਈ ਹੈ ਜੀ। ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਿਓ, ਬਹੁਤ ਹੀ ਸਵਾਦ ਲੱਗੂਗੀ, ਹਰ ਵਾਰ ਰੋਟੀ ਦੇ ਨਾਲ ਤੁਸੀਂ ਬਣਾ ਕੇ ਖਾਓਗੇ ਇਹ। ਤੇ ਦੇਖੋ ਚਟਣੀ ਜਿਹੜੀ ਆਪਣੀ ਬਣ ਗਈ ਆ। ਥੋੜ੍ਹਾ ਜਿਹਾ ਇਹਨੂੰ ਆਪਾਂ ਸੇਕ ਜਿਹੜਾ ਆ ਪੂਰਾ ਫੁੱਲ ਗੈਸ ਕਰਕੇ ਲਵਾ ਲੈਣਾ ਆ ਤਾਂ ਕਿ ਪਾਣੀ ਵਗੈਰਾ ਜਿਹੜਾ ਮਾੜਾ ਮੋਟਾ ਵਿੱਚੋਂ ਐਨ ਸੜ ਜਾਊਗਾ ਇਹਦਾ। ਤੇ ਫਿਰ ਇਹਨੂੰ ਆਪਾਂ ਇੱਕ ਪਲੇਟ ਦੇ ਵਿੱਚ ਪਾ ਕੇ ਤੁਹਾਨੂੰ ਦਿਖਾਲਦੇ ਆ। ਲਓ ਜੀ, ਚਟਣੀ ਜਿਹੜੀ ਆਪਣੀ ਐਨ ਰੈਡੀ ਆ। ਪਾਣੀ ਜਿਹੜਾ ਮਾੜਾ ਮੋਟਾ ਸੀ ਉਹ ਵੀ ਸੜ ਗਿਆ, ਆਪਾਂ ਫੁੱਲ ਗੈਸ ਕਰ ਦਿੱਤਾ ਸੀ ਤੇ ਹਿਲਾਉਂਦੇ ਰਹਿਣਾ ਇਹਨੂੰ, ਥੱਲੇ ਨਾ ਲੱਗ ਜਾਵੇ। ਦੇਖੋ ਜੀ, ਬਹੁਤ ਸੋਹਣੀ ਆਪਣੀ ਚਟਣੀ ਜਿਹੜੀ ਇਮਲੀ ਦੀ ਫਟਾਫਟ ਬਣ ਕੇ ਤਿਆਰ ਹੋ ਗਈ ਆ। ਗਰਮੀ ਸਪੈਸ਼ਲ ਚਟਣੀ ਆ ਇਹ। ਤੇ ਨਾ ਵੀ ਦਾਲ ਸਬਜ਼ੀ ਹੋਵੇ ਨਾ, ਤੁਸੀਂ ਐਦਾਂ ਵੀ ਇਹਦੇ ਨਾਲ ਰੋਟੀ ਖਾ ਸਕਦੇ ਹੋ, ਬਹੁਤ ਸਵਾਦ ਲੱਗੂਗੀ। ਇੱਕ ਪਲੇਟ 'ਚ ਪਾ ਕੇ ਦਿਖਾ ਦਿੰਨੀ ਆ। ਨਵੇਂ ਵੀਵਰ ਜਿਹੜੇ ਜੁੜਦੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸਪੋਰਟ ਕਰੋ ਜੀ, ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੇਖੋ ਕਿੰਨੀ ਸੋਹਣੀ ਚਟਣੀ।